ਕੈਬਨਿਟ ਦੇ ਕੁਲੀਗ, ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਵਾਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ, ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾਗਾ ਕਿ ਲਗਭਗ ਦੋ ਦਿਨ ਜਾਂ ਤਿੰਨ ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ, ਲਗਾਤਾਰ ਉਹ ਗੱਡੀ 'ਚ Punjab ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ ਚੌਵੀ ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਅਮਨ ਜੀ।
ਅਹ ਦੇਖੋ, ਇਸ ਤਰ੍ਹਾਂ ਕਿ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੁਲੀਗ ਹਰਪਾਲ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਗਜ਼ਰਸ਼ਨ ਦੀ ਵਜ੍ਹਾ ਕਰਕੇ ਦੋ ਤਿੰਨ ਦਿਨ ਜੋ ਸਫ਼ਰ ਚੱਲਦਾ ਰਿਹਾ, ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਅ, ਔਰ ਅ, ਜੋ ਪਲਸ ਹੈ ਉਹ ਡਾਊਨ ਹੋਈ ਸੀਗੀ, ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲੋਂ ਸਿਹਤ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ। ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ ਦੋ ਤਿੰਨ ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ, ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ now ਉਹ ਜੋ ਡਾਕਟਰਸ ਨੇ ਕਿਹਾ ਹੈ ਉਹ ਰਹਿਣਗੇ, ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਾਡੇ ਦੋਨਾਂ ਤੋਂ ਉਹਨਾਂ ਨੇ Punjab ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹੜ੍ਹ ਪੀੜਤਾਂ ਬਾਰੇ, ਅ, ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਏ ਹਾਂ ਤੇ ਉਹਦੇ ਬਾਰੇ ਹਾਲਚਾਲ ਜਾਣਿਆ। ਉਹ ਚਾਹੇ ਇੱਥੇ ਤਬੀਅਤ ਨਾਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਅ, ਹਸਪਤਾਲ ਦੇ ਬੈੱਡ ਉੱਪਰ ਨੇ, ਪਰ ਦਿਲ ਹੈ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ Punjab ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ Punjab ਔਰ Punjab ਵਾਸੀਆਂ ਨੂੰ ਇੱਕੋ ਹੀ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ, ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ, ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟਾਗੋਰੀਕਲ ਭਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ Punjab ਦੇ ਲੋਕਾਂ ਨੂੰ ਦਵਾਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਹੈ, ਚਾਹੇ ਕੋਈ ਫਸਲਾਂ ਦਾ ਹੋਇਆ, ਚਾਹੇ ਕੋਈ ਘਰਾਂ ਦਾ ਹੋਇਆ, ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ, ਜੋ ਵੀ ਨੁਕਸਾਨ ਹੋਇਆ ਹੈ, ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ Punjab ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਉਹ ਪਹੁੰਚਾਉਣਗੇ। ਸੋ Punjab ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬੇਸ਼ੱਕ ਸ- ਤਬੀਅਤ ਨਾਸਾਜ਼ ਹੋਣ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ, ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਹੈ। ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰੀਕਲੀ ਕਹੀ ਹੈ ਔਰ ਮੈਂ ਮੈਂ ਵਿਸ਼ਵਾਸ ਦਵਾਉਂਦਾ ਕਿ ਪੂਰੀ ਦੀ ਪੂਰੀ ਕੱਲ ਵੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ, ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ, ਪਰ ਹਸਪੀਟਲਾਈਜ਼ ਹੋਣ ਕਰਕੇ ਉਹ ਅ, ਅੱਗੇ ਦੋ ਕੁ ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ। ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ Punjab ਸਰਕਾਰ, ਆਮ ਆਦਮੀ ਪਾਰਟੀ ਅੱਜ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜੀ ਹੈ।
ਅਮਨ ਜੀ, ਕੋਈ ਅੰਦਰੋਂ ਆਨਲਾਈਨ ਮੀਟਿੰਗਾਂ ਕਰ ਰਹੇ ਨੇ ਕੁਝ ਇਹੋ ਜਿਹਾ ਕਹਿ ਕੇ
ਦੇਖੋ, ਇਸ ਤਰ੍ਹਾਂ ਹੈ ਕਿ ਜਿੰਨੇ ਵੀ ਇਸ਼ੂਜ਼ ਨੇ ਉਹ ਐਡਰੈਸ ਕਰ ਰਹੇ ਨੇ, ਕਿਸੇ ਨਾਲ ਫੋਨ ਤੇ, ਕਿਸੇ ਨਾਲ ਆਨਲਾਈਨ, ਜੋ ਵੀ ਮਕਸਦ, ਜਿਵੇਂ ਹੁਣ ਅਸੀਂ ਦੋਨੋਂ ਆ ਕੇ ਗਏ, ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ, ਡਿਸਕਸ਼ਨ ਹੋ ਗਈ। So as far as his health is concerned, ਜਿਵੇਂ ਮੈਂ ਪਹਿਲਾਂ ਕਿਹਾ ਕਿ ਚਾਹੇ ਤਬੀਅਤ ਨਾਸਾਜ਼ ਹੈ, ਪਰ ਸਰਕਾਰ ਦਾ ਤੇ ਸਰਕਾਰੀ ਕੰਮਕਾਜ ਜਿਹੜਾ ਲੋਕਾਂ ਦੇ ਨਾਲ ਸੰਬੰਧਿਤ, ਉਹ ਕੋਈ ਨਾ ਰੁਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ।
ਚੀਮਾ ਜੀ, ਕੋਈ ਕੇਂਦਰ ਦੇ ਨਾਲ ਵੀ ਅੱਜ ਮੀਟਿੰਗ Punjab ਦੇ ਅਫਸਰਾਂ ਦੀ, ਤੇ ਕੀ ਕੁਝ ਉਹਦੇ ਚ ਚਰਚਾ ਹੋਣੀ ਹੈ?
ਨਹੀਂ ਨਹੀਂ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਦੇ ਜ਼ਰੀਏ ਪਤਾ ਲੱਗਿਆਗਾ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸ ਸਾਹਿਬ ਨਾਲ ਮੀਟਿੰਗ ਕਰਨੀ ਆ, ਉਹ ਹੜ੍ਹਾਂ ਦੇ ਸੰਬੰਧ ਦੇ ਵਿੱਚ ਆ। ਉਹ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਗਰਾਊਂਡ ਦੇ ਉੱਤੇ ਨੇਗੇ। ਸਾਰੀ ਪੋਲੀਟੀਕਲ ਜਮਾਤ ਜਿਹੜੀ ਆ, ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਗਰਾਊਂਡ ਤੇ ਨੇ, ਜਾ ਕੇ ਜਾਇਜ਼ਾ ਵੀ ਲੈ ਰਿਹਾ। ਨਾਲ ਦੀ ਨਾਲ ਜਿਹੜਾ ਡਾਟਾ ਹੈਗਾ ਉਹ ਵੀ ਕਲੈਕਟ ਕੀਤਾ ਜਾ ਰਿਹਾ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ। ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੌਂਪਾਂਗੇ ਔਰ ਸਾਡੇ Punjab ਸਰਕਾਰ ਕੋਲੇ ਵੀ ਹੋਊਗੀ। ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਉਹ ਜਾਰੀ ਕੀਤਾ ਜਾਊਗਾ।
ਚੀਮਾ ਸਾਹਿਬ, ਇੱਕ ਸ਼ਿਵਰਾਜ ਚੌਹਾਨ ਦੇ ਵੱਲੋਂ, ਚੀਮਾ ਸਾਹਿਬ, ਇੱਕ ਸ਼ਿਵਰਾਜ ਚੌਹਾਨ ਦੇ ਵੱਲੋਂ ਇੱਕ ਗੱਲ ਕਹੀ ਗਈ, ਕਹਿੰਦੇ
ਕੋਈ ਅਸੈਸਮੈਂਟ ਰਿਪੋਰਟ ਆਈ ਹੈ ਵੀ ਕਿੰਨਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ? ਪਹਿਲੀ ਰਿਪੋਰਟ ਕੇਂਦਰ ਨੂੰ ਦੇਣੀ ਹੈ।
ਹਾਂਜੀ
ਕਿ ਜਿਹੜਾ ਇਹ ਬਾੜ ਆਈ ਹੈ, ਮਾਈਨਿੰਗ ਦਾ, ਮਾਈਨਿੰਗ ਇੱਕ ਵੱਡਾ ਕਾਰਨ ਹੈ, Illegal mining.
ਅਸੈਸਮੈਂਟ ਰਿਪੋਰਟ ਆਈ ਹੈ ਜਿਹਦੇ ਵਿੱਚ ਪਤਾ ਲੱਗਿਆ ਹੋਵੇ ਵੀ ਕਿੰਨਾ ਕੁ ਨੁਕਸਾਨ ਹੋਇਆ।
Shivraj ਚੌਹਾਨ।
ਹਾਂ, ਦੇਖੋ, ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਜਾਣਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ। ਬਿਲਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਪੂਰਾ ਦੇਸ਼ ਜਾਣਦਾਗਾ ਕਿ ਪੂਰੇ ਕਈ ਦਿਨ ਕਈ ਲਗਾਤਾਰ ਪਾਣੀ ਜਿਹੜਾ ਉਹ ਪਾਣੀ ਜਿਹੜਾ ਇਹ ਨਹੀਂ ਹੈਗਾ ਕਿ ਇੱਥੋਂ ਆ ਰਿਹਾ, ਪਾਣੀ ਤਾਂ ਪਹਾੜਾਂ ਤੋਂ ਆ ਰਿਹਾ ਹੈਗਾ, ਪਾਣੀ ਤਾਂ ਹੁਣ ਵੀ ਆ ਰਿਹਾ, ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾ ਹੈਗਾ। ਸੋ ਭਾਰਤੀ ਜਨਤਾ ਪਾਰਟੀ ਝੂਠ ਜਿਹੜਾ ਪਰੋਸਣ ਦਾ ਕੰਮ ਕਰ ਰਹੀ ਆ। ਬਿਲਕੁਲ ਇਹ ਹੜ੍ਹਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਨਹੀਂ ਆ ਰਿਹਾ, ਜੰਮੂ ਕਸ਼ਮੀਰ ਚੋਂ ਆ ਰਿਹਾ, ਰਾਵੀ ਦਾ, ਸਤਲੁਜ ਦਾ, ਬਿਆਸ ਦਾ, ਛੋਟੀਆਂ ਛੋਟੀਆਂ ਨਦੀਆਂ ਦੇ, ਘੱਗਰ ਨਦੀ ਦਾ। ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ, ਘੱਗਰ ਨਦੀ ਆ ਜਿਹੜੀ ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉਹਦੇ ਚ ਪਾਣੀ ਆਇਆ ਗਿਆ, ਸਾਢੇ ਸੱਤ ਸੌ ਫੁੱਟ ਤੋਂ ਉੱਪਰ ਪਾਣੀ ਉਹ 'ਚ ਚੱਲ ਰਿਹਾ ਹੈਗਾ। ਸੋ ਬਿਲਕੁਲ ਉੱਥੇ ਪ੍ਰਬੰਧ ਹੋਏ ਹੋਏ ਨੇਗੇ। ਸੋ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ, ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ? ਕੁਦਰਤ ਦੇ ਅੱਗੇ ਕੋਈ ਵਿਅਕਤੀ ਖੜ ਨਹੀਂ ਸਕਦਾ, ਕੁਦਰਤ ਦੀ
ਇੱਕ ਚੀਜ਼
ਪਰ ਚੀਮਾ ਜੀ,
ਕਰੋਪੀ ਆ। ਪਰ ਲੇਕਿਨ ਅਸੀਂ Punjab ਦੇ ਲੋਕਾਂ ਦੇ ਨਾਲ ਆਂਗੇ ਔਰ ਬਿਲਕੁਲ ਜੋ ਮਦਦ ਆ ਉਹ ਦੇਵਾਂਗੇ।
ਇੱਕ ਚੀਜ਼
ਪਰ ਚੀਮਾ ਜੀ, ਉਹ ਕਹਿੰਦੇ ਵੀ ਜਿਹੜਾ ਪਾਣੀ ਸਟੋਰ ਕਰਕੇ ਅਸੀਂ ਰੱਖ ਰਹੇ ਹਾਂ, ਉਹ ਪ੍ਰਕਿਰਤੀ ਹੋਏਗੀ।
ਇੱਕ ਚੀਜ਼ ਇੱਕ ਚੀਜ਼ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਮੈਂ ਇਹਦੇ ਚ ਮੈਂ ਚੀਮਾ, ਇੱਕ ਮਿੰਟ, ਮੈਂ ਸੁਣੋ, ਚੀਮਾ ਸਾਹਿਬ ਦੀ ਗੱਲ ਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ। Punjab ਨੂੰ ਤਾਂ ਸ਼ਿਵਰਾਜ ਚੌਹਾਨ ਜੀ, ਵੈਸੇ ਬੜੀ ਸ਼ਰਮਨਾਕ ਗੱਲ ਹੈ, Punjab ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਜੀ ਇਲੀਗਲ ਮਾਈਨਿੰਗ ਦਾ, ਜੰਮੂ ਐਂਡ ਕਸ਼ਮੀਰ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ ਜੀ?
ਹਿਮਾਚਲ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਉੱਤਰਾਖੰਡ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਹਰਿਆਣੇ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹੋ ਜਿਹੇ ਮੌਕੇ ਦੇ ਉੱਪਰ ਵੀ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਇਹ ਲੋਕ ਰਾਜਨੀਤੀਆਂ ਕਰਨ ਆਉਂਦੇ ਨੇ। ਇੱਥੇ ਸਿਰਫ ਔਰ ਸਿਰਫ ਗੋਡੇ ਗੋਡੇ ਪਾਣੀ ਦੇ ਵਿੱਚ ਤਾਂ ਫੋਟੋ ਖਿਚਾ ਕੇ ਸ਼ਿਵਰਾਜ ਚੌਹਾਨ ਜੀ, ਪਰ ਚੁੰਨੀ Punjab ਨੂੰ ਅਨਾਉਂਸ ਨਹੀਂ ਕੀਤੀ ਹੈਗੀ ਰਾਹਤ ਪੈਕੇਜ ਵਜੋਂ। ਜਿਹੜਾ ਸਾਡਾ Punjab ਦਾ ਪਿਛਲੇ ਸਮੇਂ ਦੇ ਵਿੱਚ ਸੱਠ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਹੋਇਆ, ਜਿਹਦੇ ਇਹ ਰੋਕੀ ਬੈਠੇ ਨੇ, ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫ਼ਤਾ ਪਹਿਲਾਂ ਚਿੱਠੀ ਲਿਖੀ, ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਮੂੰਹ ਦੇ ਵਿੱਚ ਉਂਗਲਾਂ ਦੇ ਕੇ ਚੁੱਪ ਕਰ ਜਾਂਦੇ ਨੇ। ਸੋ ਇਸ ਤੋਂ ਹਲਕੀ, ਇਸ ਤੋਂ ਘਟੀਆ ਔਰ ਇਸ ਤੋਂ ਵੱਧ Punjab ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ ਜਿਹੜੀ ਬੀਜੇਪੀ ਦੇ ਲੀਡਰ ਇਸ ਸਮੇਂ ਕਰ ਰਹੇ ਨੇ।
ਅਮਨ ਜੀ, ਪ੍ਰਧਾਨ ਮੰਤਰੀ ਦਾ ਕੋਈ
चीमा साहब, जल्दी ही पीएम भी कुछ बाढ़ प्रभावित क्षेत्रों का दौरा करने, आपको लगता है Punjab भी आएंगे, वो दौरा करेंगे?
ਪ੍ਰਧਾਨ ਮੰਤਰੀ ਜੀ ਆ ਰਹੇ ਨੇ ਜੀ, ਤੁਹਾਡੇ ਨਾਲ ਕੋਈ ਗੱਲ ਕੋਈ
देखिए, इससे पहले जब भी किसी राज्य में बाढ़ आया है, चाहे उड़ीसा हो चाहे वेस्ट बंगाल हो, वहां पे ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਮਨ ਆਏਂਗੇ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ। ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ ਤੇ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾਗਾ ਕਿ ਲਗਭਗ ਦੋ ਦਿਨ ਜਾਂ ਤਿੰਨ ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ, ਲਗਾਤਾਰ ਉਹ ਗੱਡੀ 'ਚ Punjab ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ ਚੌਵੀ ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਅਮਨ ਜੀ।
ਅਹ ਦੇਖੋ, ਇਸ ਤਰ੍ਹਾਂ ਕਿ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੁਲੀਗ ਹਰਪਾਲ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਗਜ਼ਰਸ਼ਨ ਦੀ ਵਜ੍ਹਾ ਕਰਕੇ ਦੋ ਤਿੰਨ ਦਿਨ ਜੋ ਸਫ਼ਰ ਚੱਲਦਾ ਰਿਹਾ, ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ, ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲੋਂ ਸਿਹਤ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ। ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ ਦੋ ਤਿੰਨ ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ, ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ now ਉਹ ਜੋ ਡਾਕਟਰਸ ਨੇ ਕਿਹਾ ਉਹ ਰਹਿਣਗੇ, ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਾਡੇ ਦੋਨਾਂ ਤੋਂ ਉਹਨਾਂ ਨੇ Punjab ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹੜ੍ਹ ਪੀੜਤਾਂ ਬਾਰੇ, ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਏ ਹਾਂ ਤੇ ਉਹਦੇ ਬਾਰੇ ਹਾਲਚਾਲ ਜਾਣਿਆ। ਉਹ ਚਾਹੇ ਇੱਥੇ ਤਬੀਅਤ ਨਾਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ, ਪਰ ਦਿਲ ਹੈ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ Punjab ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ Punjab ਔਰ Punjab ਵਾਸੀਆਂ ਨੂੰ ਇੱਕੋ ਹੀ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ, ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ, ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟਾਗੋਰੀਕਲ ਭਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ Punjab ਦੇ ਲੋਕਾਂ ਨੂੰ ਦਵਾਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ, ਚਾਹੇ ਕੋਈ ਫਸਲਾਂ ਦਾ ਹੋਇਆ, ਚਾਹੇ ਕੋਈ ਘਰਾਂ ਦਾ ਹੋਇਆ, ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ, ਜੋ ਵੀ ਨੁਕਸਾਨ ਹੋਇਆ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ Punjab ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ। ਸੋ Punjab ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬੇਸ਼ੱਕ ਤਬੀਅਤ ਨਾਸਾਜ਼ ਹੋਣ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ, ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ, ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰੀਕਲੀ ਕਹੀ ਹੈ। ਔਰ ਮੈਂ ਮੈਂ ਵਿਸ਼ਵਾਸ ਦਵਾਉਂਦਾ ਕਿ ਪੂਰੀ ਦੀ ਪੂਰੀ ਕੱਲ ਵੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ, ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ, ਪਰ ਹਸਪੀਟਲਾਈਜ਼ ਹੋਣ ਕਰਕੇ ਉਹ ਅੱਗੇ ਦੋ ਕੁ ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ। ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ Punjab ਸਰਕਾਰ, ਆਮ ਆਦਮੀ ਪਾਰਟੀ ਅੱਜ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜੀ ਹੈ।
ਅਮਨ ਸਾਹਿਬ, ਅੱਜ ਅੱਜ ਕੇਂਦਰ ਦੇ ਨਾਲ ਵੀ ਕੋਈ ਮੀਟਿੰਗ ਸੀ ਕੇਂਦਰ ਅਧਿਕਾਰੀਆਂ ਨਾਲ?
ਦੇਖੋ, ਇਸ ਤਰ੍ਹਾਂ ਹੈ ਕਿ ਜਿੰਨੇ ਵੀ ਇਸ਼ੂਜ਼ ਨੇ ਉਹ ਐਡਰੈਸ ਕਰ ਰਹੇ ਨੇ, ਕਿਸੇ ਨਾਲ ਫੋਨ ਤੇ, ਕਿਸੇ ਨਾਲ ਆਨਲਾਈਨ, ਜੋ ਵੀ ਮਕਸਦ, ਜਿਵੇਂ ਹੁਣ ਅਸੀਂ ਦੋਨੋਂ ਆ ਕੇ ਗਏ, ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ, ਡਿਸਕਸ਼ਨ ਹੋ ਗਈ।